ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਏ ਭਾਵੇਂ ਹਿੰਦੁਸਤਾਨ ਦੀ ਕੋਈ ਪੁਲਿਸ ਫੋਰਸ ਹੋਈ ਜਾਂ ਪੈਰਾ ਮਿਲਟਰੀ ਫੋਰਸ ਹੋਵੇ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ। ਤੋ ਇਹ ਹੈ ਕਿ ਭਗਵੰਤ ਮਾਨ ਤੋਂ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਹੋਇਆ। ਜਿੱਥੇ ਨਾ ਤੇ ਪੰਜਾਬ ਦੇ ਤੋਂ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ। ਕੱਲ ਪਰਨੀਤ ਕੋ ਦਾ ਵਿਰੋਧ ਕਰਦੇ ਸਮੇਂ ਇੱਕ ਕਿਸਾਨ ਸੁਰਿੰਦਰਪਾਲ ਸਿੰਘ ਦੀ ਧੱਕਾ ਮੁਕੀ ਦੌਰਾਨ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਅੱਜ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹਸਪਤਾਲ 'ਚ ਪਰਿਵਾਰ ਕੋਲ ਪਹੁੰਚੇ ਜਿੱਥੇ ਮ੍ਰਿਤਕ ਕਿਸਾਨ ਸੁਰਿੰਦਰਪਾਲ ਸਿੰਘ ਦੀ ਮ੍ਰਿਤਕ ਦੇਹ ਰੱਖੀ ਹੋਈ ਸੀ ਪ੍ਰਤਾਪ ਸਿੰਘ ਬਾਜਵਾ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਉਸ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕੇਂਦਰ ਸਰਕਾਰ ਦੇ ਉੱਪਰ ਵੱਡੇ ਸਵਾਲ ਚੁੱਕੇ ਉਹਨਾਂ ਨੇ ਕਿਹਾ ਕਿ ਪਹਿਲਾਂ ਕਿਸਾਨਾਂ ਵੱਲੋਂ ਜਦੋਂ ਦਿੱਲੀ 'ਚ ਸੰਘਰਸ਼ ਕੀਤਾ ਗਿਆ ਸੀ ਤਾਂ ਉਸ ਸਮੇਂ ਵੀ 5 ਮਿੰਟ ਦਾ ਸਮਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਕੋਲ ਨਹੀਂ ਸੀ ਕਿਸਾਨਾ ਦਲਈ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ 750 ਤੋਂ ਵੱਧ ਕਿਸਾਨ ਉਸ ਵੇਲੇ ਸ਼ਹੀਦ ਹੋਏ ਸਨ ਤਾਂ ਹੁਣ ਜਦ ਪੰਜਾਬ ਦੇ ਬਾਰਡਰ ਉੱਪਰ ਧਰਨੇ ਚੱਲ ਰਹੇ ਨੇ ਤਾਂ ਉਸ ਦੌਰਾਨ ਵੀ ਕਈ ਕਿਸਾਨ ਸਾਡੇ ਸ਼ਹੀਦ ਕਰ ਦਿੱਤੇ ਗਏ ਸਨ ਇਹ ਸਭ ਕੁਝ ਸੋਚੀ ਸਮਝੀ ਸਾਜ਼ਿਸ਼ ਕੀਤੀ ਜਾ ਰਹੀ ਹੈ ਕੱਲ ਜਿਹੜੀ ਘਟਨਾ ਵਾਪਰੀ ਹੈ ਇਹ ਬਹੁਤ ਮੰਦ ਭਾਗੀ ਘਟਨਾ ਹੈ ਸਾਡੀ ਬਦਕਿਸਮਤੀ ਹੈ ਕਿ ਸਾਡੇ ਕਿਸਾਨ ਇਸ ਤਰ੍ਹਾਂ ਸ਼ਹੀਦ ਹੋ ਰਹੇ ਹਨ ਪੰਜਾਬ ਦੇ ਬਾਰਡਰ ਉੱਪਰ ਜਿਹੜੇ ਕਿਸਾਨ ਸ਼ਹੀਦ ਕੀਤੇ ਗਏ ਨੇ ਉਹ 400 ਤੋਂ ਵੱਧ ਜ਼ਖਮੀ ਕੀਤੇ ਗਏ ਨੇ ਉਹ ਨਜਾਇਜ਼ ਅਸਫਲਿਆ ਦੇ ਨਾਲ ਜ਼ਖਮੀ ਕੀਤੇ ਜਾ ਰਹੇ ਨੇ ਕੋਈ ਸਾਰਿਆਂ ਨੂੰ ਪਹਿਲੇ ਤੇ ਅਸੀਂ ਬਹੁਤ ਆਪਣੀ ਪਾਰਟੀ ਵੱਲੋਂ ਮੈਂ ਆਉਂਦੇ ਇੱਥੇ ਆ ਕੇ ਇੰਡੀਅਨ نیشنل ਕਾਂਗਰਸ ਵੱਲੋਂ ਬਹੁਤ ਹੀ ਗਹਿਰੇ ਦੁੱਖ ਦਾ اظہار ਕਰਨਾ ਬੜੀ ਇੱਕ ਅਨਫੋਰਚੂਨੇਟ ਗੱਲ ਹੈ ਐਸਮਨਾ ਬੜੀ ਬਦਕਿਸਮਤੀ ਦੀ ਗੱਲ ਇਹ ਹੈ ਕਿ ਪਹਿਲੇ ਦਿੱਲੀ ਵਿੱਚ ਮੋਰਚਾ ਲੱਗਾ ਉਥੇ ਪੰਜ ਪਾਦੀ ਸਰਕਾਰ 11 ਮਹੀਨੇ ਲਗਾਤਾਰ ਮੈਂ ਨਹੀਂ ਵੇਖਿਆ ਕਿਸੇ ਵੀ ਕਿਸਾਨ ਮੂਵਮੈਂਟ ਦੇ ਵਿੱਚ ਜਿਹੜਾ ਹੈੱਡ ਆਫ ਦੀ ਸਟੇਟ ਹੈ ਪ੍ਰਾਈਮ ਮਿਨਿਸਟਰ ਉਹਦੇ ਕੋਲ 10 ਮਿੰਟ ਦਾ ਵਕਤ ਵੀ ਨਾ ਹੋਇਆ 11 ਮਹੀਨਿਆਂ ਦੇ ਵਿੱਚ ਕੋਈ 5 ਮਿੰਟ ਆ ਕੇ ਕਿਸਾਨਾਂ ਦੀ ਗੱਲ ਸੁਣ ਚਕੇ 700 ਤੋਂ ਵੱਧ ਕਿਸਾਨ ਉਥੇ ਸ਼ਹੀਦ ਹੋਇਆ ਬਟ ਮੋਦੀ ਸਾਹਿਬ ਨੇ ਜ਼ਰੂਰਤ ਨਹੀਂ ਸਮਝੀ ਕਿ ਅਸੀਂ ਆਪਣੇ ਜਿਹੜੇ ਅੰਨ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਅਸੀਂ ਜਾ ਕੇ ਗੱਲ ਸੁਣ ਚਕੇ ਉਹੀ ਕੰਪਨਸੇਸ਼ਨ ਹੀ ਅਜੇ ਤੱਕ ਦਿੱਤੀ ਤੇ ਹੁਣੇ ਹੀ ਚੰਦ ਮਹੀਨੇ ਪਹਿਲੇ ਤੁਹਾਡੇ ਆ ਬਾਰਡਰ ਤੇ ਸ਼ੰਭੂ ਤੇ ਖਨੌਰੀ ਵਾਲੇ ਬਾਰਡਰਾਂ ਤੇ 400 ਤੋਂ ਵੱਧ ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ ਜ਼ਖਮੀ ਹੋਏ ਤੇ ਜ਼ਖਮੀ ਵੀ ਪੰਜਾਬ ਦੀ ਟੈਰਿਟਰੀ ਚ ਹੋਏ। ਡਰੋਨਾਂ ਚੱਲਦੇ ਰਹੀਆਂ ਹਰਿਆਣੇ ਵੱਲੋਂ ਤਕਰੀਬਨ ਮੀਲ-ਮੀਲ ਅੰਦਰ ਆ ਕੇ ਗੱਡੀਆਂ ਤੋੜੀਆਂ ਗਈਆਂ ਨੇ, ਟਰੈਕਟਰ ਤੋੜੇ ਗਏ ਨੇ। ਇੱਕ ਕਿਸਾਨ ਵੀਰ ਨੂੰ ਰਿਤਪਾਲ ਸਿੰਘ ਦੇ ਨਾਵਾਲੇ ਇੱਕ ਵਿਅਕਤੀ ਨੂੰ ਬੋਰੇ ਵਿੱਚ ਛੁੱਟ ਕੇ ਚੁੱਕ ਕੇ ਤੇ ਰੁੱਥਕ ਮੈਡੀਕਲ ਕਾਲਜ ਤੋਂ ਲਿਆ ਕੇ ਫਿਰ ਉਹਦਾ ਇਲਾਜ ਪੀਜੀਆਈ ਚ ਕੀਤਾ ਸ਼ੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਉਹ ਵੀ ਗੋਲੀ ਜਿਹੜੀ ਹੈ ਸਿਰ ਦੇ ਪਿਛਲੇ ਪਾਸੇ ਲੱਗਦੀ ਉਹਦਾ ਮਤਲਬ ਕਿ ਅੱਗੋਂ ਨਹੀਂ ਹੋਈ ਪਿੱਛੇ ਮੁੜਦੇ ਹੋਏ ਬੰਦੇ ਨੂੰ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਜਿਨੇ ਕਿਸਾਨ ਵੀਰ ਜ਼ਖਮੀ ਹੋਏ ਨੇ ਸਾਰੇ ਸ਼ਰੀਆਂ ਨਾਲ ਹੋਏ ਨੇ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਵੇ ਭਾਵੇਂ ਹਿੰਦੁਸਤਾਨ ਦੀ ਕੋਈ ਪੁਲਿਸ ਫੋਰਸ ਹੋਵੇ ਜਾਂ ਪੈਰਾ ਮਿਲਟਰੀ ਫੋਰਸ ਹੋਵੇ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ ਨਹੀਂ ਉਹਦਾ ਮਤਲਬ ਜਿਹੜੀ ਦਿਨਾਲੀ ਬੰਦੂਕ ਦੀ ਵਰਤੋਂ ਕੀਤੀ ਗਈ ਉਹ ਬਕਾਇਦਾਤ ਔਰ ਨਜਾਇਜ਼ ਵੈਪਨਾਂ ਕੀਤੀ ਐਂਡ ਅਨਫੋਰਚਨਟਲੀ ਮੈਂ ਵੇਖੋ ਜਿਹੜਾ ਪੁਲਿਸ ਦਾ ਜੋ ਇੱਕ ਤੌਰ ਤਰੀਕਾ ਬਣ ਗਿਆ ਪੰਜਾਬ ਪੁਲਿਸ ਅੱਜ ਇੱਥੇ ਕਿਸਾਨ ਭਰਾਵਾਂ ਨੇ ਜੈਨੂਨ ਆਪਣੀ ਗੱਲ ਰੱਖੀ ਕਿ ਕੋਈ ਵੀ ਨਮਾਇੰਦਾ ਭਾਜਪਾ ਦਾ ਆਂਦਾ ਅਸੀਂ ਉਹਨੂੰ ਸਵਾਲ ਕਰਨੇ ਜਾਂ ਤੇ ਸਰਦਾਰਨੀ ਪ੍ਰਨੀਤ कौर ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਨਹੀਂ ਤੇ ਚੁੱਪੋ ਕੇ ਘਰ ਬਹਿਣਾ ਚਾਹੀਦਾ ਸੀ ਇੱਕ ਵਾਰ ਤੁਸੀਂ ਚਲੇ ਜਾਂਦੇ ਹੋ ਫਿਰ ਤੁਹਾਨੂੰ ਹਰਪਾਲਪੁਰਾ ਨਾਲ ਦਾ ਇੱਕ ਵਿਅਕਤੀ ਜਿਹੜਾ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਭਾਜਪੀ ਸ਼ਾਮਲ ਹੁੰਦਾ ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਂਦਾ ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤ ਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ ਜਿਸ ਪਰਿਵਾਰ ਦੇ ਵਿੱਚ ਐਡੀ ਟੈਜੇਡੀ ਹੋਈ ਉਹਨਾਂ ਦੇ ਸਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਹੋਏ ਇੱਕ ਇਹੋ ਜੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ ਇਹ ਤਾਂ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਵਾਸਤੇ ਗੱਲ ਕਰ ਰਿਹਾ ਤਾਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ ਤੋਂ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੀਤਾ ਜਿੱਥੇ ਨਾ ਤੇ ਪੰਜਾਬ ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦੋ। ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ 'ਚ ਹੋਇਆ ਸ਼ੁਭ ਕਰਨ ਤੋਂ ਵਿਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਜੀ ਬਾਰਡਰ। ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ। ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ ਪੀਸਫੁੱਲ ਪ੍ਰੋਟੈਸਟਰਸ ਦੇ ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ ਝੰਡੇ ਚੁੱਕੇ ਨੇ ਨਾਰੇ ਲਾਏ ਨੇ ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਤੇ ਪੰਜਾਬ ਪੁਲਿਸ ਨੂੰ ਥੋੜਾ ਠੰਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ ਅੱਛਾ ਫਿਰ ਦੂਜੀ ਗੱਲ ਜੇ ਹਰਪਾਲਪੁਰੇ ਨੇ ਕੰਮ ਕੀਤਾ ਹੀ ਸੀ ਧੱਕਾ ਮਾਰਿਆ ਮੌਕੇ ਤੇ ਮੌਤ ਹੋਈ ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ ਤੁਸੀਂ ਉਹਨੂੰ ਜਾਣ ਦਿੱਤਾ ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ ਐਫਆਈਆਰ ਕੱਟੀ ਨਹੀਂ ਗਈ ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ ਮੈਂ ਦੱਸੋ ਇਹ ਕਿਹੜਾ ਕੋਈ ਐਹੋਜੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਕੋਈ ਕੋ ਘਰਤ ਕੋ 810 ਘੰਟੇ ਚਾਹੀਦੇ ਤੋ ਇਸ ਗੱਲ ਕਾਰਨ ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਕਹੂੰਗਾ ਰੱਬ ਤੇਨੂੰ ਭੁੱਲਿਆ ਜ਼ਮੀਨ ਤੇ ਪੈਰ ਲਾ ਆ ਕੇ ਇਮੀਡੀਏਟਲੀ ਐਫ ਆਈ ਆਰ ਕੱਟ ਕਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ ਉਹਨਾਂ ਤੇ ਐਫ ਆਈ ਆਰ ਕੱਟੀ ਜਾਏ ਇਮੀਡੀਏਟ ਕਾਰਵਾਈ ਹੋਏ ਉਹ ਬੰਦੇ ਅਰੈਸਟ ਕੀਤੇ ਜਾਣ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਬੈਠੀਆਂ ਉਹਨਾਂ ਨੂੰ ਤੁਸੀਂ ਬਕਾਇਦ ਤੌਰ ਤੇ ਕੌਨਫੀਡੈਂਸ ਚ ਲਓ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਵੀ ਉਹ ਵੀ ਨਾਲ ਹੀ ਕਰ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਹਾਂ ਜਿੱਥੇ ਵੀ ਲੋੜ ਪੈਗੀ ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ ਆ। ਪਤਾ ਨਹੀਂ ਪਾਰਟੀ ਕਿਉਂ ਨਹੀਂ ਜਾਗ ਰਹੀ ਹੈਗੀ, ਦਸਾਨਾਂ ਨੂੰ ਬਹੁਤ ਦੇਰ ਹੋ ਗਈ ਐ ਤੇ। ਵੇਖੋ ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਨੇ ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ ਹੈ। ਇਹ ਸਿੱਧੇ ਤੌਰ 'ਤੇ ਭਾਜਪਾ ਦੀ ਸਰਕਾਰੇ ਨੂੰ ਰਨ ਕਰਦੇ। ਕੇਜ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ। ਤੁਸੀਂ ਵੇਖੋ ਐਸ ਕੇਸ ਦੇ ਵਿੱਚ ਐਫ ਆਈ ਆਰ ਦੇਰੀ ਕਿਉਂ ਹੋ ਰਹੀ ਹੈ? ਉਹਦਾ ਮਤਲਬ ਸੈਂਟਰ ਚੋਂ ਪ੍ਰੈਸ਼ਰ ਆ ਰਿਹਾ ਹੋਣਾ। ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ ਤੇ ਸੈਂਟਰ ਨੇ ਕਿ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ ਹੁਣ ਤੱਕ ਤੇ ਕਦੋਂ ਦਾ ਐਫਆਈਆਰ ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਉਹਦਾ ਮਤਲਬ ਨਹੀਂ ਹੋ ਰਹੀ ਥੈਟ ਮੀਨ ਸੈਂਟਰ ਤੋਂ ਸਿੱਧੇ ਤੌਰੇ ਦੇ ਨੂੰ ਪ੍ਰੈਸ਼ਰ ਆ ਰਿਹਾ ਹੁਣੇ ਕੋਸੂਤਾ ਪਸਿਆ ਵਿੱਚ ਜੀ ਬਟ ਇਹਨੇ ਮੈਂ ਤਾਂ ਸਿੱਧੇ ਤੌਰ ਤੇ ਕਹੀ ਜੋ ਪੰਜਾਬ ਦੀ ਕਿਸਾਨੀ ਨਾਲ ਦੋਹਰੀ ਵਾਰ ਹੋਇਆ ਇਹਦੇ ਵਾਸਤੇ ਸਿੱਧੇ ਤੌਰ ਭਗਵੰਤ ਮਾਨ ਰਿਸਪੋਨਸਿਬਲ ਹੈ ਅਸੀਂ ਇਹਨੂੰ ਰਿਸਪੋਨਸਿਬਲ ਠਰਾਨੇ ਆ ਆਏਗਾ ਟਾਈਮ ਪੰਜਾਬ ਦੇ ਲੋਕ ਘਟਾਰੇ ਤੇ ਨੂੰ ਖੜਾ ਕਰਨਗੇ ਇਹਦਾ ਐਂਟੀ ਕਿਸਾਨ ਚਿਹਰਾ ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਪਛਾਨ ਲਿਆ ਨਹੀਂ ਨਹੀਂ ਗੱਲ ਕਰਨੀ ਚਾਹੀਦੀ ਜਦੋਂ ਕਿ ਆਪਣੇ ਸਾਡੀ ਬਾਜਾ ਭਾਜਬਾ ਦੇ ਏਜੰਟ ਨੇ